ਸਬੂਤਾਂ ਦੇ ਨਾਲ ਪੰਦਰਾਂ ਜਨਵਰੀ ਨੂੰ ਮਿਲਦੇ ਹਾਂ, ਬੋਲੇ C M Bhagwant Mann. Akal Takht ਤੋਂ ਆਪਣੀ ਪੇਸ਼ੀ ਲਾਈਵ ਦਿਖਾਉਣ ਦੀ ਗੁਜ਼ਾਰਿਸ਼। ਕੀ ਹੈ ਪੂਰਾ ਮਾਮਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਅਪੀਲ ਕੀਤੀ ਕਿ ਪੰਦਰਾਂ ਜਨਵਰੀ ਨੂੰ ਜਦੋਂ ਉਹ ਅਕਾਲ ਤਖਤ ਤੇ ਪੇਸ਼ ਹੋਣਗੇ ਤਾਂ ਸਾਰੇ ਚੈਨਲਾਂ ਦੇ ਉੱਤੇ ਉਸ ਦਾ ਲਾਈਵ ਟੈਲੀਕਾਸਟ ਕੀਤਾ ਜਾਵੇ। ਮਾਨ ਨੇ ਸੋਸ਼ਲ ਮੀਡੀਆ ਐਕਸ ਦੇ ਉੱਤੇ ਲਿਖਿਆ ਕਿ ਪੂਰੀ ਦੁਨੀਆ ਤੋਂ ਮੈਨੂੰ ਸੰਦੇਸ਼ ਆ ਰਹੇ ਹਨ ਕਿ ਪੰਦਰਾਂ ਜਨਵਰੀ ਨੂੰ ਜਦੋਂ ਸੰਗਤ ਦੇ ਵੱਖੋਂ golak ਦਾ ਹਿਸਾਬ ਕਿਤਾਬ ਲੈ ਕੇ ਜਾਓਗੇ ਤਾਂ ਇਸ ਦਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ। ਮੈਂ ਵੀ ਦੁਨੀਆ ਭਰ ਦੀ ਸੰਗਤ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਜਥੇਦਾਰ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਸਪਸ਼ਟੀਕਰਨ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇ ਤਾਂ ਕਿ ਸੰਗਤ ਪਲ ਪਲ ਅਤੇ ਪੈਸਿਆਂ ਦੇ ਹਿਸਾਬ ਕਿਤਾਬ ਤੋਂ ਜੁੜੀ ਰਹੇ। ਮਿਲਦੇ ਹਾਂ ਜੀ ਪੰਦਰਾਂ ਜਨਵਰੀ ਨੂੰ ਸਬੂਤਾਂ ਸਮੇਤ।
ਸੱਚ ਤੇ ਖੜੇ ਹਾਂ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਇਸੇ ਕਰਕੇ ਫਸੇ ਫਿਰਦੇ ਨਾ। ਹੁਣ ਮੈਨੂੰ ਵੀ ਬੁਲਾ ਲਿਆ, ਮੈਂ ਜਾਊਂਗਾ, ਮੈਂ ਨਤਮਸਤਕ ਹੋ ਕੇ ਜਾਊਂਗਾ। ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ, ਉਦੋਂ ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ। ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣਾ ਅੰਮ੍ਰਿਤਸਰ ਸਾਹਿਬ। ਮੈਂ ਕਿ ਮੈਂ ਮਾਫੀ ਮੰਗ ਲਈ ਉਹਨਾਂ ਤੋਂ। ਮੈਂ ਕਿਹਾ ਜੀ ਮੈਨੂੰ ਤਾਂ ਇੱਧਰਲੇ ਪਾਸੇ ਸੱਦਾ ਆਇਆ ਹੋਇਆ, ਉੱਧਰਲਾ ਸੱਦਾ ਮੈਨੂੰ ਪ੍ਰਵਾਨ ਹੈ। ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪ੍ਰਮਾਤਮਾ ਵਸਦਾ, ਤੁਸੀਂ ਮੇਰੇ ਨਾਲ ਹੋ, ਮੈਨੂੰ ਕਾਹਦਾ ਡਰ ਹੈ? ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ। ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ, ਲਾਈਵ ਟੈਲੀਕਾਸਟ ਕਰੋ, ਜੋ ਮੈਂ ਲੈ ਕੇ ਜਾਊਂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ ਸਾਰਾ।
ਵੈਲ ਸੀਐਮ ਮਾਨ ਦੀ ਇਸ ਲਾਈਵ ਟੈਲੀਕਾਸਟ ਵਾਲੀ ਮੰਗ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਨੇ ਨਾਰਾਜ਼ਗੀ ਜਤਾਈ ਹੈ। ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੋਈ ਚੀਜ਼ ਮਹਿਸੂਸ ਕੀਤੀ ਹੋਵੇਗੀ, ਜਨਤਾ ਦੇ ਵਿਚਕਾਰ ਇਤਰਾਜ਼ ਆਇਆ, ਇਸ ਲਈ ਮੁੱਖ ਮੰਤਰੀ ਨੂੰ ਬੁਲਾਇਆ ਗਿਆ। ਮਾਮਲੇ ਨੂੰ ਰਾਜਨੀਤਿਕ ਰੰਗ ਨਹੀਂ ਦਿੱਤਾ ਜਾਣਾ ਚਾਹੀਦਾ ਹੈ। ਜੋ ਦਸਤਾਵੇਜ਼ ਅਕਾਲ ਤਖਤ ਜਾਣਗੇ ਉਹ ਇਤਿਹਾਸਿਕ ਹੋਣਗੇ। ਅਕਾਲ ਤਖਤ ਤੇ ਜਾ ਰਹੇ ਹੋ ਤਾਂ ਸ਼ਰਤਾਂ ਨਾ ਲਿਆਈਆਂ ਜਾਵਣ। ਸਵਾਲ ਇਹ ਹੈ ਕਿ ਅਖੀਰਕਾਰ ਸੀਐਮ ਭਗਵੰਤ ਮਾਨ ਨੂੰ ਲੈ ਕੇ ਅਕਾਲ ਤਖਤ ਤੋਂ ਜੁੜਿਆ ਇਹ ਵਿਵਾਦ ਕਿੱਥੋਂ ਤੇ ਕਿਉਂ ਸ਼ੁਰੂ ਹੋਇਆ? ਸੋ ਦੱਸ ਦਈਏ ਕਿ ਇਹ ਵਿਵਾਦ ਪੰਜਾਬੀ ਗਾਇਕ ਜਸਬੀਰ ਜੱਸੀ ਦੇ ਸ਼ਬਦ ਗਾਇਨ ਤੋਂ ਬਾਅਦ ਸ਼ੁਰੂ ਹੋਇਆ, ਜਿਸ ਦੇ ਵਿੱਚ ਜਸਬੀਰ ਜੱਸੀ ਨੇ ਸ਼ਬਦ ਗਾਇਨ ਦੇ ਉੱਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਤਰਾਜ਼ ਜਤਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਜੱਸੀ ਪੂਰਨ ਸਿੱਖ ਨਹੀਂ ਹਨ, ਇਸ ਲਈ ਉਹ ਸ਼ਬਦ ਗਾਇਨ ਨਹੀਂ ਕਰ ਸਕਦੇ। ਜਿਸ ਤੋਂ ਬਾਅਦ ਜਥੇਦਾਰ ਦੇ ਇਸ ਹੀ ਬਿਆਨ ਤੇ ਸੀਐਮ ਮਾਨ ਨੇ ਕਿਹਾ ਸੀ ਕਿ ਜੇਕਰ ਇਸ ਤਰ੍ਹਾਂ ਹੈ ਤਾਂ ਫਿਰ ਪਤੀਤ ਸਿੱਖਾਂ ਦੇ ਮੱਥੇ ਟੇਕਣ ਦੇ ਉੱਤੇ ਅਤੇ golak ਦੇ ਵਿੱਚ ਪੈਸੇ ਪਾਉਣ ਦੇ ਉੱਤੇ ਵੀ ਰੋਕ ਲਗਾ ਦਿਓ। ਤੇ ਸੀਐਮ ਮਾਨ ਦੇ ਇਹਨਾਂ ਤਮਾਮ ਬਿਆਨਾਂ ਤੋਂ ਬਾਅਦ ਹੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਨਾਰਾਜ਼ਗੀ ਜਤਾਈ। ਉਹਨਾਂ ਨੇ ਕਿਹਾ ਕਿ ਗੁਰੂਆਂ ਦੇ ਦਸਵੰਧ ਦੇ ਸਿਧਾਂਤ ਤੋਂ ਜੁੜੀ ਗੁਰੂ ਦੀ golak ਦੇ ਬਾਰੇ ਚ ਟਿੱਪਣੀ ਆਪੱਤੀਜਨਕ ਹੈ। ਇਸ ਤੋਂ ਇਲਾਵਾ ਜਥੇਦਾਰ ਨੇ ਇੱਕ ਵੀਡੀਓ ਨੂੰ ਲੈ ਕੇ ਵੀ ਆਪੱਤੀ ਜਤਾਈ ਕਿ ਸੀਐਮ ਮਾਨ ਗੁਰੂਆਂ ਅਤੇ ਸੰਤ ਜਰਨੈਲ ਸਿੰਘ ਭਿੰਡਰਵਾਲੇ ਦੀ ਤਸਵੀਰ ਦੇ ਨਾਲ ਆਪੱਤੀਜਨਕ ਹਰਕਤਾਂ ਕਰ ਰਹੇ ਹਨ, ਜਿਸ ਸਭ ਤੋਂ ਕੇ ਬਾਅਦ ਇਹਨਾਂ ਤਮਾਮ ਚੀਜ਼ਾਂ ਅਤੇ ਬਿਆਨਾਂ ਨੂੰ ਲੈ ਕੇ ਸੀਐਮ ਮਾਨ ਨੂੰ ਪੰਦਰਾਂ ਜਨਵਰੀ ਨੂੰ ਅਕਾਲ ਤਖਤ ਦੇ ਸਚਿਵਾਲੇ ਦੇ ਵਿੱਚ ਪੇਸ਼ ਹੋਣ ਨੂੰ ਕਿਹਾ ਗਿਆ ਹੈ। ਜੀ ਹਾਂ, ਗੜਗੱਜ ਨੇ ਸਪਸ਼ਟ ਕੀਤਾ ਸੀ ਕਿ ਚੂੰਕਿ ਮੁੱਖ ਮੰਤਰੀ ਇੱਕ ਪਤੀਤ ਹਨ ਅਤੇ ਸਿੱਖ ਪਰੰਪਰਾ ਦੇ ਅਨੁਸਾਰ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਸਮਕਸ਼ ਪੇਸ਼ ਨਹੀਂ ਕੀਤਾ ਜਾ ਸਕਦਾ, ਇਸ ਲਈ ਉਹਨਾਂ ਨੂੰ ਪੰਦਰਾਂ ਜਨਵਰੀ ਨੂੰ ਅਕਾਲ ਤਖਤ ਸਚਿਵਾਲੇ ਦੇ ਸਮਕਸ਼ ਵਿਅਕਤੀਗਤ ਰੂਪ ਤੋਂ ਉਪਸਥਿਤ ਹੋ ਕੇ ਸਪਸ਼ਟੀਕਰਨ ਦੇਣ ਦੇ ਲਈ ਤਲਬ ਕੀਤਾ ਗਿਆ ਹੈ।
ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ। ਜਾਣ ਬੁੱਝ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ golak ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ ਦੋ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਪੰਦਰਾਂ ਜਨਵਰੀ ਵੀਹ ਸੌ ਛੱਬੀ ਨੂੰ ਨਿੱਜੀ ਤੌਰ ਤੇ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ। ਇੱਥੇ ਮੈਂ ਸਪਸ਼ਟ ਕਰਾਂ ਫਿਰ, ਇੱਕ ਵਾਰੀ ਨਹੀਂ, ਇਹਨੇ ਕਈ ਵਾਰੀ ਅਕਾਲ ਤਖਤ ਸਾਹਿਬ ਦਾ ਨਾਮ ਲੈ ਲੈ ਕੇ ਵੰਗਾਰਿਆ ਔਰ ਰਾਜ ਸੱਤਾ ਦੀ ਹੈਂਕੜ ਆ। ਇੱਥੇ ਗਿਆਨੀ ਜੈਲ ਸਿੰਘ ਮੁੱਖ ਰਾਸ਼ਟਰਪਤੀ, ਤੇ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਲਿਆ ਗਿਆ ਹੈ। ਇਹ ਅਕਾਲ ਤਖਤ ਸਾਹਿਬ ਆ, ਇਹ ਰਾਜ ਸੱਤਾ ਦੀ ਪਰਵਾਹ ਨਹੀਂ ਕਰਦਾ, ਇਹ ਸਿਧਾਂਤਾਂ ਦੀ ਗੱਲ ਕਰਦਾ, ਇਹ ਮਰਿਆਦਾ ਦੀ ਗੱਲ ਕਰਦਾ। ਔਰ ਵਾਰ-ਵਾਰ ਜਿਹੜਾ ਕਹਿਣਾ ਕਿ ਗੋਲਕ 'ਚ ਪੈਸੇ ਨਾ ਪਾਓ, ਮੈਂ ਪਹਿਲਾਂ ਵੀ ਇਹਨੂੰ ਕਿਹਾ ਸੀ ਵੀ ਤੂੰ ਨਾ ਪਾ ਪੈਸੇ, ਬੰਦ ਕਰ ਦੇ। ਇਹਨੂੰ ਉਹ ਵਹਿਮ ਆ। ਇੱਕ ਪਿੰਡ ਦੇ ਵਿੱਚ ਇੱਕ ਮਾਈ ਨੇ ਕੁੱਕੜ ਰੱਖਿਆ ਤੇ ਕੁੱਕੜ ਜਦੋਂ ਸਵੇਰੇ ਬਾਂਗ ਦਿੰਦਾ ਸੀ, ਸਵੇਰੇ ਉਹਨੇ ਬਾਂਗ ਦੇਣੀ ਸੀ, ਉਦੋਂ ਸੂਰਜ ਵੀ ਚੜ੍ਹਦਾ ਸੀ, ਪਿੰਡ ਵਾਲੇ ਵੀ ਉੱਠਦੇ। ਉਹਦੀ ਪਿੰਡ ਵਾਲਿਆਂ ਨਾਲ ਕਿਸੇ ਗੱਲੋਂ ਐਵੇਂ ਲੜਾਈ ਹੋ ਗਈ ਤੇ ਉਹ ਜਿਹੜੀ ਮਾਈ ਆ ਉਹ ਪਿੰਡ ਛੱਡ ਕੇ ਚੱਲ ਗਈ। ਤੇ ਅਗਲੇ ਪਿੰਡ ਜਾ ਕੇ ਜਦੋਂ ਕੁਛ ਦਿਨਾਂ ਬਾਅਦ ਉਹਨੂੰ ਉਹ ਪਿੰਡ ਦੇ ਲੋਕ ਮਿਲੇ, ਉਹ ਕਹਿੰਦੀ ਵੀ ਜਦੋਂ ਦੀ ਮੈਂ ਪਿੰਡ ਛੱਡਤਾ ਤੁਹਾਡੇ ਪਿੰਡ ਤੇ ਸੂਰਜ ਨਹੀਂ ਚੜ੍ਹਿਆ ਹੋਣਾ, ਕਿਉਂਕਿ ਮੇਰਾ ਕੁੱਕੜ ਬਾਂਗ ਦਿੰਦਾ ਸੀ, ਸੂਰਜ ਚੜ੍ਹਦਾ ਸੀ ਤੇ ਲੋਕ ਉੱਠਦੇ। ਇਸ ਬੰਦੇ ਨੂੰ ਇਹ ਹੰਕਾਰ ਆ ਵੀ ਸ਼ਾਇਦ ਮੈਂ ਪੈਸੇ ਕੋਈ ਗੋਲਕ 'ਚ ਪਾ ਰਿਹਾ। ਇਹ ਵਾਰ-ਵਾਰ ਗੁਰੂ ਦੀਆਂ ਗੋਲਕਾਂ ਆ, ਪਿੱਛੇ ਜੇ ਹੜ੍ਹ ਆਏ ਆ ਤੇ ਕਿੰਨੀ ਸੇਵਾ ਗੁਰੂ ਦੀਆਂ ਸੰਗਤਾਂ ਨੇ ਕੀਤੀ। ਦਸਵੰਧ ਦੀ ਪਰੰਪਰਾ ਨਾਲ ਕੋਵਿਡ ਉੱਨੀ 'ਚ ਕਿੰਨਾ ਕੁਛ ਹੋਇਆ। ਸਿੱਖਾਂ ਦਾ ਦਸਵੰਧ ਤੇ ਸਰਬੱਤ ਦੇ ਭਲੇ ਤੇ ਲੱਗਦਾ। ਤੋ ਇਹਨੂੰ ਵਹਿਮ ਆਏ ਕਿ ਮੈਂ ਮੇਰੇ ਕਰਕੇ ਸ਼ਾਇਦ ਸਾਰਾ ਕੁਝ ਚੱਲ ਰਿਹਾ। ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਤੂੰ ਭਾਵੇਂ ਗੋਲਕ 'ਚ ਪੈਸੇ ਪਾ ਜਾਂ ਨਾ ਪਾ, ਤੈਨੂੰ ਕੋਈ ਕਹਿੰਦਾ, ਕੋਈ ਮਜਬੂਰ ਕਰਦਾ, ਪਰ ਵਾਰ-ਵਾਰ ਗੋਲਕਾਂ ਤੇ ਸਵਾਲ, ਅਕਾਲ ਤਖਤ ਦੀ ਮਰਿਆਦਾ ਤੇ ਸਵਾਲ। ਇਸ ਕਰਕੇ ਇਹਨੂੰ ਇੱਥੇ ਸਪਸ਼ਟੀਕਰਨ ਲਈ ਸੱਦਿਆ ਗਿਆ। ਔਰ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੋਈ ਵੀ ਬੰਦਾ ਲਲਕਾਰੂਗਾ, ਉਹਨੂੰ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ। ਬਾਕੀ ਸਰਕਾਰ, ਸਪੀਕਰ ਸੰਧਵਾਂ ਸਾਹਿਬ, ਬਰਗਾੜੀ ਮਾਮਲੇ ਦੇ ਵਿੱਚ ਉਹਨਾਂ ਨੇ ਜਦੋਂ ਉੱਥੋਂ ਧਰਨਾ ਵੀ ਚੁਕਾਇਆ ਨਾ, ਤੇ ਕਹਿੰਦੇ ਵੀ ਚੌਵੀ ਘੰਟਿਆਂ 'ਚ ਇਨਸਾਫ, ਚਾਰ ਸਾਲ ਹੋ ਗਏ, ਕਿੱਥੇ ਆ ਦੋਸ਼ੀ? ਅਜੇ ਤੱਕ ਤੇ ਉਹਨਾਂ ਨੂੰ ਇੱਥੇ ਪੇਸ਼ ਨਹੀਂ ਕੀਤਾ ਗਿਆ ਪੰਜਾਬ 'ਚ ਜਿਨ੍ਹਾਂ ਤੇ ਪਰਚਾ ਦਰਜ ਆ। ਇਸ ਕਰਕੇ ਇੱਥੇ ਵੀ ਵਿਚਾਰ ਹੋ ਗਿਆ ਆਉਣ ਵਾਲੇ ਸਮੇਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਜਥੇਦਾਰ ਦੇ ਤਲਬ ਕਰਨ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹ ਵਿਨਮਰ ਸਿੱਖ ਦੇ ਵਾਂਗ ਅਕਾਲ ਤਖਤ ਤੇ ਪੇਸ਼ ਹੋਣਗੇ ਤੇ ਇਸ ਦੌਰਾਨ ਸੀਐਮ ਮਾਨ ਨੇ ਉਸੇ ਉਸ ਦਿਨ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਕਾਰਜਕ੍ਰਮ ਦੇ ਵਿੱਚ ਨਾ ਜਾ ਪਾਉਣ ਦੇ ਬਾਰੇ 'ਚ ਵੀ ਜਾਣਕਾਰੀ ਦਿੱਤੀ ਸੀ। ਸੀਐਮ ਮਾਨ ਨੇ ਕਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹੁਕਮ ਸਿਰ ਮੱਥੇ, ਦਾਸ ਮੁੱਖ ਮੰਤਰੀ ਨਹੀਂ ਬਲਕਿ ਇੱਕ ਵਿਨਮਰ ਸਿੱਖ ਦੇ ਵਾਂਗ ਨੰਗੇ ਪੈਰੀ ਚੱਲ ਕੇ ਹਾਜ਼ਰ ਹੋਵਾਂਗਾ। ਪੰਦਰਾਂ ਜਨਵਰੀ ਨੂੰ ਰਾਸ਼ਟਰਪਤੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਦੇ ਲਈ ਆ ਰਹੇ ਹਨ, ਉਸ ਦਿਨ ਦੇ ਲਈ ਮੈਂ ਮਾਫੀ ਮੰਗਦਾ ਹਾਂ। ਗੌਰਤਲਬ ਹੈ ਕਿ ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ ਨੇ ਦੱਸਿਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵੋੱਚ ਰਾਜਨੀਤਿਕ ਅਤੇ ਨਿਆਇਕ ਸੰਸਥਾ ਹੈ। ਇਸ ਦਾ ਕੰਮ ਸਿੱਖ ਸਮੁਦਾਇ ਦੇ ਸੰਸਾਰਿਕ ਅਤੇ ਧਾਰਮਿਕ ਮਾਮਲਿਆਂ ਦੇ ਉੱਤੇ ਕੌਮ ਦਾ ਮਾਰਗਦਰਸ਼ਨ ਕਰਨਾ ਹੈ ਅਤੇ ਨਿਰਣੈ ਲੈਣਾ ਹੈ। ਦੱਸ ਦਈਏ ਕਿ ਅਕਾਲ ਤਖਤ ਦੀ ਸਥਾਪਨਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਦੇ ਬੇਟੇ ਗੁਰੂ ਸ੍ਰੀ ਗੋਬਿੰਦ ਪਾਤਸ਼ਾਹ ਨੇ ਸੰਨ ਸੋਲਾਂ ਸੌ ਛੇ ਚ ਕੀਤੀ ਸੀ। ਉਹਨਾਂ ਨੇ ਦੇਖਿਆ ਕਿ ਦੁਨੀਆ ਦੇ ਵਿੱਚ ਬਹੁਤ ਵੱਡਾ ਜ਼ੁਲਮ ਹੋ ਰਿਹਾ ਹੈ, ਜਿਸ ਦੇ ਉੱਤੇ ਉਹਨਾਂ ਨੇ ਦੋ ਤਲਵਾਰਾਂ ਅਪਣਾਉਣ ਦਾ ਸਿਧਾਂਤ ਬਣਾਇਆ, ਇੱਕ ਮੀਰੀ ਅਤੇ ਦੂਜੀ ਪੀਰੀ। ਇਸ ਦਾ ਮਤਲਬ ਇਹ ਸੀਗਾ ਕਿ ਧਰਮ ਅਤੇ ਸਿਆਸਤ ਦੇ ਉੱਤੇ ਫੈਸਲੇ ਇੱਕ ਮੰਚ ਤੋਂ ਲਿੱਤੇ ਜਾਣਗੇ। ਸ਼੍ਰੀ ਅਕਾਲ ਤਖਤ ਅੰਮ੍ਰਿਤਸਰ ਦੇ ਵਿੱਚ ਹਰਿਮੰਦਰ ਸਾਹਿਬ ਦੇ ਠੀਕ ਮੂਹਰੇ ਅਕਾਲ ਤਖਤ ਸਥਿਤ ਹੈ। ਅਕਾਲ ਤਖਤ ਦਾ ਮਤਲਬ ਕਾਲ ਰਹਿਤ ਪਰਮਾਤਮਾ ਦਾ ਸਿੰਘਾਸਨ ਹੈ। ਇਹ ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਸਭ ਤੋਂ ਸਰਵੋੱਚ ਅਤੇ ਪੁਰਾਣਾ ਹੈ। ਸਿੱਖ ਧਰਮ ਜਾਂ ਸਮੁਦਾਇ ਤੋਂ ਜੁੜੇ ਕਿਸੇ ਵੀ ਮਹੱਤਵਪੂਰਨ ਵਿਸ਼ੇ ਜਾਂ ਵਿਵਾਦ ਦੇ ਉੱਤੇ ਇੱਥੋਂ ਹੁਕਮ ਜਾਰੀ ਕੀਤਾ ਜਾਂਦਾ ਹੈ ਤੇ ਇਹ ਹੁਕਮਨਾਮਾ ਪੂਰੀ ਦੁਨੀਆ ਦੇ ਸਿੱਖਾਂ ਦੇ ਲਈ ਮੰਨਣਾ ਜ਼ਰੂਰੀ ਹੁੰਦਾ ਹੈ। ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਤਮਾਮ ਹੋਰ ਅਪਡੇਟਸ ਲਈ ਦੇਖਦੇ ਰਹੋ Punjabi by nature, only on India News Punjab digital.